ਚਲੋ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰ ਲੈਂਦੇ ਹਾਂ ਕਿ ਕਿਉਂ ਇੱਕ ਜੱਜ ਨੂੰ ਇੱਕ ਕੈਦੀ ਦੇ ਨਾਲ ਇੱਕ ਰਾਤ ਜੇਲ੍ਹ ਦੇ ਵਿੱਚ ਕੱਟਣੀ ਪੈ ਗਈ। ਉਸ ਜੱਜ ਨੇ ਹੀ ਉਸ ਨੂੰ ਸਜ਼ਾ ਸੁਣਾਈ ਸੀ ਜੇਲ੍ਹ ਦੀ, ਉਹ ਵੀ ਇੱਕ ਦਿਨ ਦੇ ਲਈ। ਉਹ ਸਾਰੀ ਗੱਲ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਪੱਕਾ ਇੱਕ ਤੁਹਾਨੂੰ ਪੋਜ਼ਿਟਿਵ ਮੈਸੇਜ ਹੀ ਮਿਲੂਗਾ, ਇਹ ਮੇਰੀ ਤੁਹਾਡੇ ਨਾਲ ਗਾਰੰਟੀ ਰਹੀ। ਗੱਲ ਦੀ ਸ਼ੁਰੂਆਤ ਕਰ ਲੈਂਦੇ ਹਾਂ ਜੋ ਸਰਨਾ ਤੋਂ, ਜੋ ਕਿ ਸਪੈਸ਼ਲ ਫੋਰਸਿਸ ਦੇ ਵਿੱਚ ਸੀ ਅਤੇ ਅਫਗਾਨਿਸਤਾਨ ਦੇ ਵਿੱਚ 3 ਟੂਰ ਲਗਾ ਕੇ ਵਾਪਸ ਪਰਤ ਗਿਆ ਸੀ ਆਪਣੇ ਅਮਰੀਕਾ ਦੇ ਵਿੱਚ, ਯਾਨੀ ਕਿ ਅਮਰੀਕਾ ਦੇ ਆਰਮੀ ਦੇ ਤੌਰ ਤੇ ਗਿਆ ਸੀ ਉੱਥੇ ਕੁਝ ਆਪਰੇਸ਼ਨ ਦੇ ਲਈ ਤੇ ਸਕਸੈਸਫੁਲੀ ਉਹਨਾਂ ਨੂੰ ਉਹ ਅੰਜਾਮ ਦੇ ਕੇ ਵਾਪਸ ਆ ਗਿਆ। ਉਹਨਾਂ ਟੂਰਸ ਦੇ ਦੌਰਾਨ ਉਹ ਲੰਘਿਆ IED, ਇੱਕ ਬਹੁਤ ਹੀ ਵੱਡਾ ਬੰਬ ਹੁੰਦਾ ਵਾ ਜਿਵੇਂ ਕਹਿ ਦਈਏ, ਉਹਨੂੰ ਉਹਨੇ ਫੇਸ ਕੀਤਾ, ਉਹਦੇ ਤੋਂ ਬਚ ਗਿਆ। ਫਿਰ ਉੱਥੇ ਕਈ ਬੰਦੇ ਇੱਦਾਂ ਦੇ ਸੀ ਜਿਹੜੇ ਆਪਦੇ ਆਪ ਨਾਲ, ਤੁਹਾਨੂੰ ਪਤਾ ਮੈਂ ਇੱਥੇ ਨਾਮ ਨਹੀਂ ਲੈ ਸਕਦਾ ਉਹ ਚੀਜ਼ ਦਾ ਓਪਨਲੀ ਕਿਉਂਕਿ ਇਹ ਗਾਈਡਲਾਈਨਸ ਦੇ ਖਿਲਾਫ ਆ। ਤੀਜੇ ਨੰਬਰ 'ਤੇ ਇਹਦਾ ਟਰੱਕ ਇੱਕ ਪਾਣੀ ਦੇ ਵਿੱਚ ਡੁੱਬ ਗਿਆ ਸੀ ਅਤੇ ਇਹਦੇ ਨਾਲ ਜਿੰਨੇ ਵੀ ਸਾਥੀ ਸਨ ਉਹ ਸਾਰੇ ਮਰ ਗਏ ਸੀ, ਪਰ ਇਹ ਜਿਉਂਦਾ ਬਚ ਗਿਆ। ਅਤੇ ਹੋਰ ਵੀ ਇਹਨੇ ਬੜੀਆਂ ਖਤਰਨਾਕ ਚੀਜ਼ਾਂ ਜੰਗ ਦੇ ਦੌਰਾਨ ਦੇਖੀਆਂ ਅਤੇ ਉਹਨਾਂ ਦਾ ਅਸਰ ਇਸ ਦੇ ਦਿਮਾਗ 'ਤੇ ਪੈ ਗਿਆ ਅਤੇ ਉਸ ਦੇ ਕਾਰਨ ਇਹ ਜਦੋਂ ਵਾਪਸ ਆਇਆ ਨਾ, ਤਾਂ ਇਹਦੀ ਮੈਂਟਲੀ ਤੌਰ 'ਤੇ ਹਜੇ ਵੀ ਅਫਗਾਨਿਸਤਾਨ 'ਤੇ ਫਿਰ ਰਿਹਾ ਸੀ ਅਤੇ ਉੱਦਾਂ ਫਿਜ਼ੀਕਲੀ ਨਾਰਥ ਕੈਰੋਲਾਈਨਾ ਦੇ ਵਿੱਚ ਸੀ, ਯਾਨੀ ਕਿ ਉਹਨੂੰ ਡਿਪਰੈਸਡ ਹੋ ਗਿਆ ਸੀ, ਜਿਹਦੇ ਕਰਕੇ ਨਾ ਇਹ ਦਾਰੂ ਪੀਣ ਲੱਗ ਗਿਆ, ਨਸ਼ੇ ਕਰਨ ਲੱਗ ਗਿਆ ਅਤੇ ਅਕਸਰ ਦਾਰੂ ਪੀ ਕੇ ਡਰਾਈਵਿੰਗ ਕਰਨ ਲੱਗ ਗਿਆ ਅਤੇ ਡਰਿੰਕ ਐਂਡ ਡਰਾਈਵਿੰਗ ਦੇ ਚੱਕਰ 'ਚ ਇਹਨੂੰ ਅਰੈਸਟ ਕਰ ਲਿਆ ਸੀ। ਫਿਰ ਇਸ ਨੂੰ ਛੱਡ ਦਿੱਤਾ ਗਿਆ ਕੁਛ ਦਿਨ ਬਾਅਦ ਅਤੇ ਪ੍ਰੋਬੇਸ਼ਨ ਜਿਵੇਂ ਕਹਿ ਦਈਏ ਕਿ ਇਹਨੂੰ ਰੈਗੂਲਰ ਇਹਨੂੰ ਆਉਣਾ ਪੈਂਦਾ ਸੀ ਥਾਣੇ ਦੇ ਵਿੱਚ ਚੈਕਿੰਗ ਦੇ ਲਈ ਅਤੇ ਇਹਨੇ ਝੂਠ ਬੋਲਿਆ ਯੂਰਿਨ ਟੈਸਟ ਦੇ ਵਿੱਚ ਕਿ ਮੈਂ ਹੁਣ ਨਹੀਂ ਪੀਂਦਾ ਹੈਗਾ, ਬਟ ਜਦੋਂ ਪਤਾ ਲੱਗਿਆ ਤਾਂ ਇਹ ਹਜੇ ਵੀ ਇਹਨੇ ਦਾਰੂ ਚੰਗੀ ਤਰ੍ਹਾਂ ਪ੍ਰੋਪਰ ਨਹੀਂ ਛੱਡੀ ਸੀ। ਲੂ ਓਲੀਵੇਰਾ ਜੋ ਕਿ ਇਸ ਦਾ ਜੱਜ ਸੀ, ਉਸਨੇ ਇਹਦੀ ਸਾਰੀ ਕਹਾਣੀ ਪੜ੍ਹੀ ਕਿ ਇਸਨੇ ਪਹਿਲਾਂ ਕਿਵੇਂ ਸਰਵ ਕੀਤਾ ਆਰਮੀ ਦੇ ਵਿੱਚ, ਕਿਵੇਂ ਆਪਣੇ ਦੇਸ਼ ਦੇ ਲਈ। ਤੁਹਾਨੂੰ ਮੈਂ ਦੱਸਦਾ, ਜੋ ਜਿਹੜਾ ਹੁਣ ਇਸ ਟਾਈਮ ਨਸ਼ੇ ਕਰ ਰਿਹਾ ਸੀ, ਆਪਣੇ ਪੁਰਾਣੇ ਪਾਸਟ ਨੂੰ ਦੇਖ ਕੇ ਉਸਨੂੰ ਗ੍ਰੀਨ ਬੈਰੇਟ ਵੱਲੋਂ ਪਰਪਲ ਹਾਰਟ ਵੀ ਮਿਲੇ ਹੋਏ ਸੀ, ਯਾਨੀ ਕਿ ਇਸ ਦੀ ਬਰੇਵਰੀ, ਇਸ ਦੀ ਬਹਾਦਰੀ ਦੇ ਕਾਰਨ। ਜਦੋਂ ਲੂ ਅਲੀਵੀਰਾ ਨੇ ਇਸ ਦਾ ਇਹ ਸਾਰਾ ਡਾਟਾ ਪੜ੍ਹਿਆ ਤਾਂ ਉਹ ਸਮਝ ਗਿਆ ਕਿ ਦਿੱਕਤ ਕੀ ਆ, ਕਿ ਇਹਨੂੰ ਕੀ ਚਾਹੀਦਾ ਵਾ ਤੇ ਇਹਨੇ ਕਿੱਦਾਂ ਠੀਕ ਹੋਣਾ ਵਾ। ਜੋ ਕਿ ਲੂ ਓਲੀਵੇਰਾ ਜੱਜ ਸੀ, ਉਹ ਵੀ ਖੁਦ ਗਲਫ ਦੇ ਵਿੱਚ ਜੰਗ ਲੜ ਕੇ ਆਇਆ ਸੀ, ਯਾਨੀ ਆਪ ਵੀ ਆਰਮੀ ਦੇ ਵਿੱਚ ਰਹਿ ਚੁੱਕਿਆ ਸੀ। ਤੇ ਉਸਨੇ ਕੀ ਕੀਤਾ, ਇਸ ਨੂੰ 12 ਘੰਟੇ ਲਈ ਜੇਲ੍ਹ ਦੀ ਸਜ਼ਾ ਸੁਣਾ ਦਿੱਤੀ ਤੇ ਉਹ ਕਹਿੰਦਾ ਕਿ ਚਲੋ ਇਹਨੂੰ ਸਜ਼ਾ ਦੇ ਦਾਂਗੇ, ਬਟ ਇਹਨੇ ਇੱਦਾਂ ਨਹੀਂ ਠੀਕ ਹੋਣਾ। ਤੇ ਕੁਛ ਹੀ ਮਿੰਟਾਂ ਦੇ ਬਾਅਦ ਲੂ ਜੋ ਸਰਨਾ ਦੇ ਕਮਰੇ ਦੇ ਵਿੱਚ ਆ ਕੇ ਬੈਠ ਗਿਆ, ਬਾਹਰੋਂ ਆਪਣੇ ਆਫੀਸਰਸ ਤੋਂ ਲੌਕ ਕਰਵਾ ਦਿੱਤੀ ਅਤੇ ਖੁਦ ਯਾਨੀ ਕਿ 12 ਘੰਟੇ ਉਸ ਦੇ ਨਾਲ ਰਿਹਾ। ਲੂ ਓਲੀਵੀਰਾ ਅਤੇ ਜੋ ਸਰਨਾ ਨੇ ਆਪਸ ਦੇ ਵਿੱਚ ਜੰਗ ਦੌਰਾਨ ਦੀਆਂ, ਘਰਦਿਆਂ ਦੀਆਂ, ਹੋਰ ਇੱਧਰ ਉੱਧਰ ਦੀਆਂ ਜਿੰਨੀਆਂ ਵੀ ਗੱਲਾਂ ਬੰਦਾ ਸ਼ੇਅਰ ਕਰ ਸਕਦਾ ਇੱਕ ਦੂਜੇ ਨਾਲ, ਉਹ ਕੀਤੀਆਂ। ਤੇ ਲੂ ਓਲੀਵੇਰਾ ਬਾਹਰ ਆ ਜਾਂਦਾ ਵਾ ਤੇ ਉਸਨੇ ਇੰਟਰਵਿਊ ਦੇ ਵਿੱਚ ਵਗੈਰਾ ਦੱਸਿਆ ਕਿ ਕਈ ਵਾਰ ਬੰਦੇ ਨੂੰ ਸਜ਼ਾ ਦੀ ਲੋੜ ਨਹੀਂ ਬਲਕਿ ਕੰਪੈਸ਼ਨ ਦੀ ਲੋੜ ਹੁੰਦੀ ਹੈ। ਕੰਪੈਸ਼ਨ ਜਦੋਂ ਆਪਾਂ ਕਿਸੇ ਦਾ ਦੁੱਖ ਦਰਦ ਆਪਾਂ ਧਿਆਨ ਨਾਲ ਸੁਣੀਏ, ਆਪਣਾ ਦੁੱਖ ਦਰਦ ਦੱਸੀਏ ਤੇ ਉਹ ਮਿਊਚੁਅਲੀ ਸਾਰਾ ਕੁਛ ਹੈ ਨਾ ਅੰਡਰਸਟੈਂਡਿੰਗ ਹੋਵੇ, ਸਮਝਣ ਇੱਕ ਦੂਜੇ ਨੂੰ ਕਿ ਹਾਂ ਵੀ ਉਹ ਸਾਹਮਣੇ ਵਾਲਾ ਕਿਸ ਚੀਜ਼ 'ਚੋਂ ਲੰਘ ਰਿਹਾ ਜਾਂ ਮੈਂ ਕਿਸ ਚੀਜ਼ 'ਚੋਂ ਲੰਘ ਰਿਹਾ ਵਾਂ। ਉਹ ਸਾਰਾ ਜਦੋਂ ਗੱਲਬਾਤ ਹੋਈ ਤਾਂ ਜੋ ਸਰਨਾ ਨੇ ਵੀ ਬਾਹਰ ਆ ਕੇ ਦੱਸਿਆ ਕਿ ਮੈਂ ਉਸ ਟਾਈਮ ਜਦੋਂ ਕਮਰੇ ਦੇ ਵਿੱਚ ਸੀ ਨਾ, ਤਾਂ ਮੈਨੂੰ ਇੱਦਾਂ ਨਹੀਂ ਲੱਗ ਰਿਹਾ ਸੀ ਕਿ ਹਾਂ ਆਸੇ-ਪਾਸੇ ਕੰਧਾਂ ਨੇ, ਮੈਨੂੰ ਇੱਦਾਂ ਲੱਗ ਰਿਹਾ ਸੀ ਮੈਂ ਆਜ਼ਾਦ ਹਾਂ, ਕਿਉਂਕਿ ਲੂ ਓਲੀਵੀਰਾ ਜੱਜ ਨੇ ਇਸ ਤਰੀਕੇ ਨਾਲ ਉਸਦੀਆਂ ਗੱਲਾਂ ਮਾਰੀਆਂ ਜਿਵੇਂ ਇੱਕ ਕੋਈ ਦੋਸਤ ਹੁੰਦਾ ਉਸਦੇ ਨਾਲ। ਫਿਰ ਜੋ ਨੇ ਕਿਹਾ ਕਿ ਮੈਂ ਜਦੋਂ ਉਸਦੇ ਨਾਲ ਗੱਲਾਂ ਮਾਰ ਕੇ ਅਸੀਂ ਬਾਹਰ ਆਏ ਤਾਂ ਮੈਨੂੰ ਇੱਦਾਂ ਲੱਗਣ ਲੱਗ ਗਿਆ ਕਿ ਹਾਂ, ਹੁਣ ਵਾਕਈ ਮੈਂ ਨਾਰਥ ਕੈਰੋਲਾਈਨਾ ਦੇ ਵਿੱਚ ਰਹਿ ਰਿਹਾ, ਮੈਂਟਲੀ ਵੀ ਅਤੇ ਫਿਜ਼ੀਕਲੀ ਵੀ, ਵੀ ਇਹ ਮੈਨੂੰ ਉਸ ਆਪਣੇ ਪਾਸਟ ਦੇ ਵਿੱਚੋਂ ਕੱਢ ਲਿਆ ਵਾ। ਅਤੇ ਉਸ ਤੋਂ ਬਾਅਦ ਇਹ ਦੋਨੋਂ ਜਾਣੇ, ਜੱਜ ਅਤੇ ਲੂ, ਦੋਨੇ ਆਰਮੀ ਰਿਟਾਇਰਡ ਸੀ, ਹੈ ਨਾ, ਅਤੇ ਦੋਨਾਂ ਨੇ ਆਪਸ ਦੇ ਵਿੱਚ ਜੱਫੀ ਪਾਈ ਅਤੇ ਜੋ ਨੇ ਕਿਹਾ ਕਿ ਹੁਣ ਅੱਜ ਤੋਂ ਬਾਅਦ ਮੈਂ ਕਦੇ ਵੀ ਦਾਰੂ ਨਹੀਂ ਪੀਊਂਗਾ ਅਤੇ ਨਾ ਹੀ ਇਹਨੂੰ ਡਿਸਟਰੈਸ ਮੰਨੂਗਾ ਆਪਣੇ ਪਾਸਟ ਨੂੰ, ਅਤੇ ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਹੀ ਇੱਕ ਲਾਫੁਲ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਆਪਣੀ ਜ਼ਿੰਦਗੀ ਨੂੰ ਬਤੀਤ ਕਰੂੰਗਾ ਅਤੇ ਮੁੜ ਕੇ ਕਦੇ ਵੀ ਮੇਰੇ ਵੱਲੋਂ ਸਰਕਾਰ ਨੂੰ, ਤੁਹਾਨੂੰ ਜਾਂ ਕਿਸੇ ਹੋਰ ਨੂੰ ਕੋਈ ਵੀ ਸ਼ਿਕਾਇਤ ਨਹੀਂ ਮਿਲੂਗੀ ਅਤੇ ਇੱਕ ਆਰਮੀ ਰਿਟਾਇਰਡ ਪਰਸਨ ਵਾਂਗੂ ਹੀ ਆਪਣਾ ਡਿਸਿਪਲਿਨ ਬਣਾਈ ਰੱਖੂੰਗਾ। ਅਤੇ ਐਂਡ 'ਤੇ ਮੈਸੇਜ ਦੇਣ ਦੀ ਮੈਨੂੰ ਲੋੜ ਨਹੀਂ ਹੈ, ਸ਼ਾਇਦ ਤੁਸੀਂ ਸਮਝ ਚੁੱਕੇ ਹੋਵੋਗੇ ਕਿ ਪੁਆਇੰਟ ਗੱਲ ਦਾ ਇਸ ਵੀਡੀਓ ਦਾ ਕੀ ਹੈ ਕੀ ਨਹੀਂ। ਬਾਕੀ ਇੱਦਾਂ ਹੀ ਹੋਰ ਵੀਡੀਓਜ਼ ਲਈ ਆਪਾਂ ਜ਼ਰੂਰ ਤੁਹਾਡੇ ਸਾਹਮਣੇ ਆਉਂਦੇ ਰਵਾਂਗੇ, ਤਾਂ ਕਿ ਕੁਝ ਨਾ ਕੁਝ ਚੰਗਾ ਮੈਸੇਜ ਕਿਸੇ ਵੀ ਐਗਜ਼ਾਮਪਲਸ ਰਾਹੀਂ, ਚਾਹੇ ਇੱਧਰਲੀਆਂ ਹੋਣ ਚਾਹੇ ਬਾਹਰਲੀਆਂ, ਆਪਾਂ ਤੁਹਾਨੂੰ ਦਿੰਦੇ ਰਵਾਂਗੇ। ਉਸ ਲਈ ਤੁਹਾਨੂੰ ਆਪਣੇ ਚੈਨਲ ਦੇ ਨਾਲ ਜੁੜ ਕੇ ਰਹਿਣਾ ਪਊਗਾ ਅਤੇ ਸਾਨੂੰ ਸਪੋਰਟ ਕਰਦੇ ਰਹਿਣਾ ਪਊਗਾ। ਬਾਕੀ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਜੀ।